ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ, ਠੀਕ ਠਾਕ ਹੋ ਸਾਰੇ? ਅੱਜ ਆਪਾਂ ਭੈਣਾਂ ਦੀ ਡਿਮਾਂਡ ਤੇ ਇੱਕ ਵੀਡੀਓ ਤਿਆਰ ਕੀਤੀ ਹੈਗੀ, ਕੋਟ ਕਾਲਰ ਕਮੀਜ਼ ਦੀ ਕਟਿੰਗ ਤੇ ਸਟਿਚਿੰਗ। ਸਟਿਚਿੰਗ ਮੈਂ ਦੇਖਦੀ ਹਾਂ, ਜੇ ਤਾਂ ਇਸ ਵੀਡੀਓ 'ਚ ਪਈ ਤਾਂ ਇਸੇ 'ਚ ਹੀ, ਤੇ ਨਹੀਂ ਫਿਰ ਮੈਂ ਅਗਲੇ 'ਚ ਪਾਉਂਗੀ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ, ਫਿਰ ਮੈਨੂੰ ਸ਼ਾਰਟਕਟ ਕੰਮ ਤਾਂ ਦੱਸਣਾ ਨਹੀਂ ਆਉਂਦਾ ਹੈਗਾ, ਹੈ ਨਾ। ਵੀਡੀਓ ਲੰਬੀ ਹੋ ਜਾਂਦੀ, ਫਿਰ ਮੈਨੂੰ ਅਪਲੋਡ ਕਰਨ 'ਚ ਦਿੱਕਤ ਆਉਂਦੀ ਆ। ਮੈਨੂੰ ਫੋਨ ਦੀ ਥੋੜ੍ਹੀ ਦਿੱਕਤ ਚੱਲ ਰਹੀ ਹੈ। ਅਤੇ ਇਹਦੇ ਵਿੱਚ ਮੈਂ ਕਟਿੰਗ ਹੀ ਦੱਸੀ ਆ ਸਿਰਫ, ਕਮੀਜ਼ ਕਿਵੇਂ ਕੱਟ ਕਰਨਾ ਅਤੇ ਬਾਂਹ ਕਿਵੇਂ ਕੱਟ ਕਰਨੀ ਆ। ਤੁਸੀਂ ਭੈਣੋ ਕੱਟ ਕੇ ਰੱਖ ਲਓ ਅਤੇ ਮੈਂ ਅੱਜ ਹੀ ਹੋ ਸਕਿਆ ਵੀਡੀਓ ਬਣਾ ਕੇ ਤਾਂ ਕੱਲ੍ਹ ਨੂੰ ਪਾ ਦੂੰਗੀ, ਉਹ ਤੁਸੀਂ ਦੇਖ ਲਿਓ ਹੈ ਨਾ ਵੀ ਕਿਵੇਂ ਤੁਹਾਨੂੰ ਸਹੀ ਲੱਗੀ, ਕਿਉਂਕਿ ਮੇਨ ਚੀਜ਼ ਤਾਂ ਕਟਿੰਗ ਦੀ ਹੁੰਦੀ ਹੈ ਨਾ। ਸਟਿਚਿੰਗ ਵੀ ਤੁਹਾਨੂੰ ਕਾਲਰ ਕਿਵੇਂ ਕੱਟਣਾ ਉਹ ਮੈਂ ਸਾਰਾ ਅਗਲੇ ਪਾਰਟ 'ਚ ਜ਼ਰੂਰ ਦੱਸੂੰਗੀ, ਕਿਉਂਕਿ ਵੀਡੀਓ ਮੇਰੇ ਕੋਲੋਂ ਜ਼ਿਆਦਾ ਲੌਂਗ ਨਾ ਹੀ ਤਾਂ ਬਣ ਰਹੀ ਹੈ, ਫੋਨ 'ਚ ਇਹਦੀ ਮੈਮਰੀ ਫੁੱਲ ਹੋ ਜਾਂਦੀ ਹੈ, ਥੋੜ੍ਹੀ ਪ੍ਰੋਬਲਮ ਚੱਲ ਰਹੀ ਹੈ। ਬਾਕੀ ਸਾਰੀਆਂ ਭੈਣਾਂ ਦਾ ਧੰਨਵਾਦ ਇੰਨਾ ਪਿਆਰ ਦੇਣ ਲਈ, thank you ਸਾਰੀਆਂ ਭੈਣਾਂ ਦਾ।
ਹੁਣ ਆਪਣੇ ਕੋਲ ਹੈਗਾ ਕੱਪੜਾ 1 ਮੀਟਰ ਮੈਨੂੰ ਲੱਗਦਾ ਸ਼ਾਇਦ ਇਹ, ਹਾਂਜੀ 1 ਮੀਟਰ ਮੇਰੇ ਕੋਲੇ ਕੱਪੜਾ ਹੈਗਾ। ਚੌੜਾਈ ਇਹਦੀ ਹੈਗੀ 20 ਇੰਚ, ਕਿਉਂਕਿ ਮੈਨੂੰ 19 ਚਾਹੀਦਾ, ਮੇਰੀ ਹਿੱਪ ਹੈਗੀ 19 ਇੰਚ, ਮੈਨੂੰ ਸਿਰਫ 1 ਇੰਚ ਐਕਸਟਰਾ ਚਾਹੀਦਾ, ਕਿਉਂਕਿ ਇਹਦਾ ਆਪਾਂ ਗੋਲ ਘੇਰਾ ਕਰਨਾ। ਇਹਦੀਆਂ ਪੱਤੀਆਂ ਵਗੈਰਾ ਦੇਖ ਲਿਆ ਕਰੋ ਕਿੱਧਰ ਨੂੰ ਚੜ੍ਹ ਰਹੀਆਂ ਨੇ। ਉਹੀ ਸੇਮ ਪ੍ਰੋਸੈਸ ਆਪਾਂ ਜਿਵੇਂ ਆਪਾਂ ਨਾਰਮਲ ਕਮੀਜ਼ ਕੱਟਦੇ ਹਾਂ। ਬਾਕੀ ਭੈਣੋ ਤੁਸੀਂ ਕਟਿੰਗ ਕਰਨ ਵੇਲੇ ਕਾਣ ਕੂਣ ਦੇਖ ਲਿਆ ਕਰੋ ਕੱਪੜੇ ਦੇ ਵਿੱਚ। ਉਵੇਂ ਹੀ ਰੱਖਾਂਗੇ ਇਹਨੂੰ ਵੀ ਆਪਾਂ, ਮੂਹਰਲਾ ਮਗਰਲਾ ਵੱਡਾ ਛੋਟਾ ਪਾਸਾ। ਵੱਡਾ ਛੋਟਾ ਪਾਸਾ ਰੱਖਣਾ ਜ਼ਰੂਰੀ ਹੁੰਦਾ, ਜਿਹੜੀਆਂ ਭੈਣਾਂ ਨੂੰ ਪਤਾ ਤੇ ਜਿਹੜੀਆਂ ਨੂੰ ਨਹੀਂ ਪਤਾ ਭੈਣੋ, ਇੱਕ ਪਾਸਾ ਵੱਡਾ, ਮੂਹਰਲਾ ਪਾਸਾ ਛੋਟਾ, ਮਗਰਲਾ ਪਾਸਾ 1.5 ਇੰਚ ਵੱਡਾ ਰੱਖਿਆ ਕਰੋ। ਬਾਕੀ ਤੁਸੀਂ ਵੱਡਾ ਛੋਟਾ ਕਿਵੇਂ ਰੱਖਣਾ ਹੈ ਤੁਸੀਂ ਛਾਤੀ ਦੇ ਅਕੋਰਡਿੰਗ ਰੱਖ ਸਕਦੇ ਹੋ। ਕਾਲਰ ਬਣਾਉਣਾ, ਜਿਵੇਂ ਆਪਣਾ ਨਾਰਮਲ ਤੀਰਾ ਹੈਗਾ 7 ਇੰਚ, ਯਾਨੀ ਕਿ 6.5 ਆ ਮੇਰਾ, ਠੀਕ ਹੈ। ਆਪਾਂ ਇਹਦੇ ਨਾਲੋਂ 1.5 ਇੰਚ ਵਧਾ ਕੇ ਰੱਖਣਾ, ਜਿਵੇਂ ਕਿ 7 ਹੋ ਗਿਆ, 7 ਨਿਸ਼ਾਨ ਲਾ ਲਓ ਤੁਸੀਂ 7, ਤਾਂ ਮੈਨੂੰ ਚਾਹੀਦਾ ਇਹ 8, 8.5 ਬਹੁਤ ਹੈ। ਹੁਣ ਮੈਂ ਲਾਉਂਗੀ 8 ਇੰਚ, ਠੀਕ ਹੈ। ਤੇ ਮੋਢਾ ਜੇ ਆਪਾਂ 7 ਰੱਖਦੇ ਹਾਂ ਤਾਂ ਤੁਸੀਂ 7.5 ਵੀ ਰੱਖ ਸਕਦੇ ਹੋ, ਕਿਉਂਕਿ ਇਹਦੇ ਵਿੱਚ ਤੀਰਾ ਵੀ ਆਪਾਂ ਨੂੰ ਵੱਡਾ ਚਾਹੀਦਾ ਹੁੰਦਾ ਤੇ ਮੋਢਾ ਵੀ ਆਪਾਂ ਨੂੰ ਵੱਡਾ ਚਾਹੀਦਾ ਹੁੰਦਾ।
8-8 ਇੰਚ ਤੇ ਨਿਸ਼ਾਨ ਲਾ ਕੇ ਆਪਾਂ ਡੱਬਾ ਬਣਾ ਲਾਂਗੇ। ਜਿਵੇਂ ਹੁਣ ਆਪਣੀ ਛਾਤੀ ਕਿ 18 ਇੰਚ, ਤਾਂ ਆਪਾਂ 9 ਇੰਚ ਤੇ ਨਿਸ਼ਾਨ ਲਾ ਕੇ ਇਹਦੀ ਕਾਟ ਪਾ ਦਾਂਗੇ। ਹੁਣ ਤੁਸੀਂ ਪਲੇਟਾਂ ਲੈ ਲਓ, ਜੇ ਤੁਸੀਂ ਪਲੇਟਾਂ ਪਾਉਣੀਆਂ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਬਟ ਮੈਂ ਨਹੀਂ ਪਾਉਣੀਆਂ ਪਲੇਟਾਂ, ਮੈਂ ਨਹੀਂ ਪਾਉਂਦੀ ਪਲੇਟਾਂ, ਬੈਕ ਬੁੱਕ ਤੇ ਵੀ ਨਹੀਂ ਪਾਉਂਦੀ ਹੈਗੀ। ਬਸ ਇਹਦਾ ਆਪਾਂ ਕੀ ਕਰਨਾ, ਇਹ ਚੀਜ਼ ਕੱਲਾ ਮੋਢੇ ਦੀ ਕਟਾਈ ਕਰਨੀ ਆਪਾਂ। ਦੇਖੋ ਆਹ ਹੋ ਗਈ ਮੋਢੇ ਦੀ ਕਟਾਈ, ਤੇ ਲੈਂਥ ਤੁਸੀਂ ਦੇਖ ਲਓ। ਇਹਦੇ ਵਿੱਚ ਪਲੇਟਾਂ ਮੈਂ ਪਾਉਣੀਆਂ ਨਹੀਂ ਹੈਗੀਆਂ। ਹੁਣ ਆਪਾਂ ਲਾਵਾਂਗੇ ਇਹਦਾ ਫਿਟਿੰਗ ਦਾ ਨਿਸ਼ਾਨ। ਜਿਵੇਂ ਕਿ ਹਿੱਪ ਦੀ ਲੰਬਾਈ ਆਉਂਦੀ ਹੈ ਮੇਰੀ 15 ਇੰਚ, 15 ਇੰਚ, 18 ਇੰਚ। ਹਿੱਪ ਦੀ ਚੌੜਾਈ ਹੈਗੀ ਆਪਣੀ 19 ਇੰਚ ਤੇ ਕਮਰ ਹੈਗੀ ਆਪਣੀ 14, ਤੇ ਬਟ ਆਪਾਂ ਥੋੜਾ ਲੂਜ਼ ਰੱਖਾਂਗੇ ਇਹਨੂੰ, 15 ਇੰਚ ਰੱਖਾਂਗੇ ਆਪਾਂ। ਫਿਟਿੰਗ ਦੇ ਨਿਸ਼ਾਨ ਆਪਾਂ ਨੀਚੇ ਵੀ ਲਾ ਲਾਂਗੇ। ਹੁਣ ਆਹ ਦੇਖੋ, ਜਿਵੇਂ ਕਿ ਮੈਂ ਰੱਖਿਆ ਸੀਗਾ ਇਹ ਟੋਟਲੀ 20 ਇੰਚ, ਮੈਨੂੰ ਚਾਹੀਦਾ ਸੀ 19 ਇੰਚ। ਇੱਥੇ ਆਪਾਂ ਕੱਟ ਪਾ ਲਾਂਗੇ। ਆਪਾਂ ਕੱਟ ਪਾ ਲਿਆ। ਹੁਣ ਆਪਣਾ ਖੂੰਜਾ ਹੈਗਾ ਗਾ ਇਹਦਾ, ਪਹਿਲਾਂ ਇਹ ਦੋਨੇ ਪਾਸੇ ਆਪਾਂ ਨੀਚੇ ਤੋਂ ਇੱਕੋ ਜਿਹੇ ਕਰ ਲੈਣੇ ਆ, ਠੀਕ ਹੈ। ਆ ਦੇਖੋ ਇੱਕੋ ਜਿਹਾ ਕਰ ਲਿਆ। ਹੁਣ ਆਪਾਂ ਇਹਦੀ ਗਲਾਈ ਪਾਵਾਂਗੇ ਇੱਥੋਂ। ਜਿਹੜਾ ਖੁੱਲਾ ਪਾਸਾ ਹੋਊਗਾ ਆਪਣੇ ਵਾਲੀ ਸਾਈਡ ਹੋਊਗਾ, ਉੱਥੋਂ ਆਪਾਂ 2.5 ਇੰਚ ਦਾ ਨਿਸ਼ਾਨ ਲਾਉਣਾ। ਜੇ ਤੁਸੀਂ ਜ਼ਿਆਦਾ ਗਲਾਈ ਪਾਉਣੀ ਆ ਤੁਸੀਂ 2.5 ਦਾ ਲਾ ਲਓ, ਜੇ ਤੁਸੀਂ ਘੱਟ ਗਲਾਈ ਪਾਉਣੀ ਆ ਤੁਸੀਂ 2 ਦਾ ਵੀ ਲਾ ਸਕਦੇ ਹੋ, ਠੀਕ ਹੈ। ਫਿਰ ਆਪਾਂ ਕੀ ਕਰਨਾ, ਇੱਥੋਂ ਆਪਾਂ ਲੈ ਕੇ ਆਉਣਾ ਬਿਲਕੁਲ ਨਾਲ ਨਾਲ। ਜੇ ਤਾਂ ਹੁਣ ਆਪਣੇ ਆਪ ਵੱਧ ਹੁੰਦਾ ਤਾਂ ਆਪਾਂ ਇੱਥੋਂ ਨਿਸ਼ਾਨ ਲਾ ਲੈਣਾ ਸੀ, ਠੀਕ ਹੈ। ਬਿਲਕੁਲ ਨਾਲ ਨਾਲ ਲੈ ਕੇ ਆਉਣਾ ਆਪਾਂ ਇੱਥੋਂ। ਇੱਥੇ ਆਪਾਂ ਕੱਟ ਪਾ ਲਿਆ। ਲਓ ਜੀ, ਆਹ ਹੋ ਗਿਆ ਆਪਣਾ ਗੋਲ ਘੇਰੇ ਵਾਲਾ ਤੇ ਕਾਲਰ ਵਾਲਾ ਕੁੜਤਾ। ਆਈ ਇਹਦੀ ਕਟਿੰਗ ਆ, ਹੋਰ ਇਹਦਾ ਕੁਝ ਨਹੀਂ ਹੈਗਾ। ਤੇ ਬਾਂਹ ਕਟਿੰਗ ਕਰਨ ਵੇਲੇ ਕੀ ਕਰਨਾ ਆਪਾਂ, ਪਹਿਲਾਂ ਤਾਂ ਜਿਹੜੀਆਂ ਵੀ ਆਪਣੀਆਂ ਪੱਤੀਆਂ ਹੁੰਦੀਆਂ ਨੇ ਜਾਂ ਆਪਣੇ ਕੋਲੇ ਪ੍ਰਿੰਟ ਵਾਲਾ ਸੂਟ ਹੁੰਦਾ, ਫਲਾਵਰ ਹੁੰਦੇ ਨੇ ਹਨਾ, ਉਹ ਤੁਸੀਂ ਦੇਖ ਲੈਣੇ ਵੀ ਉਹ ਕਿੱਧਰ ਜਾ ਰਹੇ ਆ, ਇੱਕ ਸਾਈਡ ਜਾ ਰਹੇ ਆ ਜਾਂ ਦੋਨੋਂ ਸਾਈਡ ਜਾ ਰਹੇ ਆ। ਹੁਣ ਜਿਵੇਂ ਕਿ ਮੇਰੇ ਇੱਕ ਸਾਈਡ ਜਾ ਰਿਹਾ, ਮੈਂ ਇਹ ਉੱਪਰ ਨੂੰ ਕੀਤਾ, ਇੱਦਾਂ ਹੀ ਮੈਂ ਕਮੀਜ਼ ਦਾ ਕੀਤਾ, ਇੱਦਾਂ ਹੀ ਮੈਂ ਬਾਂਹ ਦਾ ਕਰਨਾ।
ਬਾਂਹ ਇਹਦੇ ਵਿੱਚ ਤੁਸੀਂ ਆਪਦੇ ਹਿਸਾਬ ਨਾਲ ਰੱਖ ਸਕਦੇ ਹੋ, ਇਹਦੇ ਵਿੱਚ ਜ਼ਰੂਰੀ ਨਹੀਂ ਹੈ ਵੀ ਆਪਾਂ 16 17 ਹੀ ਰੱਖਣੀ ਹੈ, ਜਿੰਨੀ ਤੁਹਾਡੇ ਕੋਲੇ ਕੱਪੜਾ ਬਚਦਾ ਉਨੀ ਤੁਸੀਂ ਰੱਖ ਸਕਦੇ ਹੋ। ਬਾਂਹ ਕੱਟਣ ਦਾ ਸਾਰਿਆਂ ਤੋਂ ਸੌਖਾ ਤਰੀਕਾ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਹਾਂ। ਜਿਵੇਂ ਕਿ ਮੇਰਾ ਮੋਢਾ ਹੈਗਾ 8 ਇੰਚ, ਠੀਕ ਹੈ, ਮੈਂ ਇੱਥੇ 8 ਇੰਚ ਤੇ ਨਿਸ਼ਾਨ ਲਾ ਲਿਆ। ਉਸ ਤੋਂ ਬਾਅਦ ਮੈਂ ਕੀ ਕਰਨਾ, ਇੱਥੋਂ ਰੱਖਣਾ 3 ਇੰਚ ਤੇ ਇੱਥੇ, ਤੇ 8 ਦਾ ਅੱਧ ਹੋ ਗਿਆ 4 ਇੰਚ, ਇੱਥੇ ਮੈਂ 4 ਤੇ ਨਿਸ਼ਾਨ ਲਾ ਲੈਣਾ। ਦੇਖੋ ਹੁਣ ਮੈਂ ਕੀ ਕਰਨਾ, ਇੱਥੋਂ ਗਲਾਈ ਦਿੰਦੇ ਹੋਏ ਲੈ ਕੇ ਜਾਣਾ, 4 ਦੇ ਨਾਲ ਇਹਨੂੰ ਮਿਲਾ ਦੇਣਾ, ਠੀਕ ਹੈ ਜੀ। ਆਹ ਹੋ ਗਈ ਆਪਣੀ ਬਾਂਹ ਤਿਆਰ। ਫਿਰ ਆਪਾਂ ਅੱਗੇ ਤੋਂ ਦੇਖ ਲੈਣੀ ਆ ਵੀ ਅੱਗੇ ਤੋਂ ਆਪਾਂ ਕਿਵੇਂ ਰੱਖਣੀ ਆ, ਖੁੱਲੀ ਰੱਖਣੀ ਆ ਜਾਂ ਭੀੜੀ ਰੱਖਣੀ ਆ, ਠੀਕ ਹੈ। ਜਿਵੇਂ ਕਿ ਮੇਰੀ ਬਾਂਹ 17 ਹੀ ਤਿਆਰ ਰਹਿੰਦੀ ਹੈ, ਮੇਰੇ ਕੋਲ ਇਹ ਕੱਪੜਾ ਥੋੜਾ ਹੀ ਸੀ ਤਾਂ ਇਹ ਮੈਂ ਅੱਗੇ ਤੋਂ ਖੁੱਲੀ ਹੀ ਰੱਖੂੰਗੀ। ਹੁਣ ਭੈਣੋ ਮੈਂ ਕਾਟ ਪਾਉਂਦੀ ਹੁੰਦੀ ਹੈਗੀ ਬਾਂਹ ਦੀ ਤੇ ਕਮੀਜ਼ ਦੀ ਬਾਅਦ ਦੇ ਵਿੱਚ। ਮੇਰੇ ਕੋਲੇ ਕਮੈਂਟ ਆਇਆ ਭੈਣ ਦਾ, ਕਮੀਜ਼ ਦੀ ਤੇ ਬਾਂਹ ਦੀ ਪਹਿਲਾਂ ਮੈਂ ਗਲਾ ਜੜਦੀ ਹਾਂ, ਪਲੇਟਾਂ ਪਾਉਣੀਆਂ, ਫਿਰ ਫਿਟਿੰਗ ਵਾਲੀ ਸੀਨ ਮਾਰ ਕੇ ਫਿਰ ਮੈਂ ਕਾਟ ਪਾਉਣੀ ਆ ਕਮੀਜ਼ ਦੀ ਬਣਾ ਕੇ, ਠੀਕ ਹੈ। ਤੇ ਬਾਂਹ ਦੀ ਵੀ ਮੈਂ ਇੱਦਾਂ ਕਾਟ ਪਾ ਕੇ ਰੱਖ ਲੈਂਦੀ ਹਾਂ, ਉਸ ਤੋਂ ਬਾਅਦ ਮੈਂ ਬਾਅਦ 'ਚ ਪਾਉਣੀ ਆ ਜਦੋਂ ਆਪਾਂ ਬਾਂਹ ਜੜਦੇ ਹਾਂ। ਬਟ ਮੈਨੂੰ ਕਈ ਭੈਣਾਂ ਦੇ ਸਵਾਲ ਸੀ ਵੀ ਤੁਸੀਂ ਨਹੀਂ, ਸਾਨੂੰ ਤੁਸੀਂ ਪਹਿਲਾਂ ਹੀ ਪਾਉਣੀ ਦੱਸੋ, ਹੈ ਨਾ। ਤਾਂ ਹੁਣ ਮੈਂ ਤੁਹਾਡੇ ਕਰਕੇ ਇਹਨਾਂ ਨੂੰ ਕਹਿਰੇ ਕਹਿਰੇ ਕਰ ਲੈਂਦੀ ਹਾਂ। ਆਹ ਦੇਖੋ, ਆਈਂ ਆਪਾਂ ਰੱਖਣਾ ਨਾ, ਇਹ ਐਂ ਆਪਾਂ ਰੱਖ ਲਿਆ। ਹੁਣ ਆਪਾਂ ਕੀ ਕਰਨਾ, ਇੱਥੋਂ ਘੁਮਾ ਜਦੋਂ ਸੱਚ ਹਾਂ ਇੱਕ ਚੀਜ਼ ਹੋਰ, ਜਦੋਂ ਆਪਾਂ ਬਾਂਹ ਦੀ ਜਾਂ ਮੋਢੇ ਦੀ, ਕਮੀਜ਼ ਤੇ ਮੋਢੇ ਦੀ ਲੰਬਾਈ ਨਾਪਦੇ ਆ ਨਾ, ਉਦੋਂ ਆਪਾਂ ਇਹਨੂੰ ਐਂ ਕਰਕੇ ਇੱਥੋਂ ਐਂ ਕਰ ਕਰਕੇ ਲੈ ਕੇ ਆਉਣਾ ਹੁੰਦਾ, ਐਂ ਨਹੀਂ ਲੈ ਕੇ ਆਉਣਾ ਹੁੰਦਾ ਸਿੱਧਾ ਹੀ। ਜਿਵੇਂ ਜਿਵੇਂ ਆਪਣੀ ਸ਼ੇਪ ਬਣੀ ਹੋਈ ਹੈ, ਜਿਵੇਂ ਕਿ ਮੇਰੀ ਹੈਗੀ 8 ਇੱਥੋਂ ਆ, ਠੀਕ ਹੈ। ਮੈਂ ਹੁਣ ਜੇ ਸੀਨ ਲਾਉਂਗੀ ਤਾਂ ਮੈਂ ਆਹ ਚੀਜ਼ ਤੋਂ ਇੱਥੋਂ ਐਂ ਕਰਕੇ ਬਾਂਹ ਦਾ ਸਿਲਾਈ ਲਾਉਂਗੀ, ਨਹੀਂ। ਹੁਣ ਮੈਂ ਕੀ ਕਰੂੰਗੀ, ਇੱਥੋਂ 8 ਤੋਂ ਲੈ ਕੇ ਹੋਏ ਇਹਦੀ ਕਾਟ ਪਾ ਦੂੰਗੀ, ਯਾਨੀ ਕਿ 8 ਕੋਲੋਂ ਤਿਰਛਮਾ ਰੱਖ ਕੇ ਉਦੋਂ 1.5 ਇੰਚ ਉੱਪਰ ਚੱਕ ਕੇ ਮੈਂ 1 ਇੰਚ ਦੀ ਕਾਟ ਪਾ ਦਿੰਦੀ ਹਾਂ ਬਾਂਹ ਦੀ। ਹੁਣ ਇਹਨੂੰ ਕੀ ਕਰਨਾ, ਹੁਣ ਇਹਨੂੰ ਚੱਕ ਕੇ ਬੇਸ਼ੱਕ ਤੁਸੀਂ ਉੱਪਰ ਰੱਖ ਲਓ ਇਹਦੇ। ਆਹ ਦੇਖੋ, ਆਈਂ ਆਪਾਂ ਕਹਿਰਾ ਰੱਖਿਆ ਸੀ, ਇਹ ਆਈਂ ਆਪਾਂ ਰੱਖਿਆ ਸੀ। ਹੁਣ ਇਹਨੂੰ ਆਪਾਂ ਚੱਕ ਕੇ ਇਹਦੇ ਉੱਪਰ ਰੱਖ ਕੇ ਦੂਸਰੀ ਬਾਂਹ ਦੀ ਵੀ ਕਾਟ ਪਾ ਦਿਓ। ਕਾਟ ਤਾਂ ਐਂ ਵੀ ਪੈ ਜਾਂਦੀ ਹੁੰਦੀ ਆ ਜੇ ਆਪਾਂ ਐਂ ਰੱਖ ਕੇ ਦੋਨਾਂ ਦੇ ਪਾਈਏ ਤਾਂ, ਪਰ ਪਤਾ ਕਈ ਵਾਰ ਕੀ ਹੁੰਦਾ, ਇਹ ਹੁੰਦਾ ਵੀ ਆਪਣੇ ਕੋਲੋਂ ਦੋਨੇ ਪੱਲੇ ਉਲਟ ਧਰੇ ਜਾਂਦੇ ਆ, ਫਿਰ ਮੁੜ ਕੇ ਵੇਲਾ ਹੱਥ ਨਹੀਂ ਆਉਂਦਾ। ਮੇਰੀ ਸੋਚ ਤਾਂ ਇਹੀ ਹੈ।